ਝੋਟਿਓ, ਅਸੀਂ ਹੁਣ ਚੱਲੇ ਆ ਪਿੰਡ ਦੀ ਸੈਰ ਕਰਨ। ਗੱਡੀ ਗੁੱਡੀ ਲਾਤੀ ਆ ਪਾਰਕਿੰਗ ਦੇ ਵਿੱਚ ਤੇ ਆਪਣਾ ਹਥਿਆਰ ਅਸੀਂ ਆਪਦਾ ਕੱਢ ਲਿਆ, ਮਤਲਬ ਸੈਲਫੀ ਸਟਿੱਕ, ਤੇ ਸਹੀ ਮਾਹੌਲ ਹੁਣ ਬਣਾਉਂਦੇ ਆ ਆਪਾਂ। ਗੁੱਪੀ, ਸ਼ਾਇਦ ਆਪਾਂ ਨੂੰ ਆਪਣੇ ਆੜੀ ਮਿਲ ਜਾਣਗੇ ਗੱਡੀ ਵਾਲੇ, ਉਹ ਜਿਹੜੇ ਆਪਣੇ ਅੱਗੇ ਅੱਗੇ ਜਾ ਰਹੇ ਸੀ।
ਉਹ ਸੀ ਸੀ ਤੋਂ।
ਹਾਂ, ਮੈਂ ਸਾਹ ਚੜਦਾ ਬਾਬਾ ਇੱਥੇ। ਛੋਟਾ ਜਿਹਾ ਕਸਬਾ ਜਾ ਬਰੋ।
ਕਿੱਥੇ ਆ?
ਆ ਆ ਪਿੰਡ
ਨਹੀਂ ਜਾਣਾ ਜਿੱਥੇ ਆਪਾਂ।
ਇੱਥੇ ਦੇਖ ਲੈਂਦੇ, ਕਿਤੇ ਲੱਭਦੇ ਆ, ਗੇੜਾ ਦੇ ਕੇ ਆਉਂਦੇ ਆ ਅੱਧਾ ਘੰਟਾ ਕਿਤੇ, ਨਾਲੇ ਢਲ ਜੇ ਜਾਊ, ਪੈਗ ਦਾ ਟਾਈਮ ਹੋ ਜਾਊਗਾ ਫਿਰ ਨਾਲੇ। ਤੇ ਆਹ ਵਾਲੇ ਵਲੌਗ 'ਚ ਆਪਾਂ ਉਹ ਦਿੱਲੀ ਵਾਲੀ ਬੇਟੀ, ਇੱਕ ਬੱਚੀ ਸੀ ਛੋਟੀ ਜੀ, ਸ਼ਾਇਦ ਉਹ ਵੀ ਯੂਟਿਊਬਰ ਆ, ਉਹਨੇ ਕਮੈਂਟ ਕੀਤਾ ਸੀ ਬੱਚੀ ਨੇ ਇੱਕ ਕਿ ਤੁਸੀਂ ਤੁਹਾਡਾ ਫੇਸ ਜ਼ਿਆਦਾ ਦਿਖ ਰਿਹਾ ਤੇ ਆਸਮਾਨ ਹੀ ਜ਼ਿਆਦਾ ਦਿਖ ਰਿਹਾ। ਮੇਰੀ ਉਹਨਾਂ ਨੂੰ ਰਿਕੁਐਸਟ ਆ, ਮੈਂ ਕੀ ਆਪਣੇ ਆਪ 'ਚ ਸੁਧਾਰ ਕੀਤਾ ਥੋੜਾ, ਕੈਮਰੇ ਨੂੰ ਮਤਲਬ ਤਰੀਕੇ ਨਾਲ ਫੜਨਾ ਸਿੱਖਿਆ, ਹਾਲਾਂਕਿ ਮੈਂ ਥੋੜਾ ਬਿਗਨਰ ਹਾਂ ਬ్రో ਬੱਚਾ, ਤੇ ਅਜੇ ਕਾਫੀ ਚੀਜ਼ਾਂ ਸਿੱਖਣ ਵਾਲੀਆਂ। ਤੇ ਤੁਸੀਂ ਅਗਰ ਜੇ ਮੇਰਾ ਵਲੌਗ ਦੁਬਾਰਾ ਦੇਖ ਰਹੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਕਿ ਯਾਰ ਕੀ ਕਿਵੇਂ ਸੀਗਾ, ਠੀਕ ਹੈ।
ਬਰਾਵੋ, ਇੱਥੇ ਪੱਕਾ ਨਾ ਕੋਈ।
ਹੋਰ ਆਪਾਂ ਹੁਣ ਲੱਭਣ ਚੱਲੇ ਹਾਂ ਕਰਿਆਨੇ ਵਾਲੀ ਸ਼ਾਪ, ਉੱਥੋਂ ਚਾਹੀਦੇ ਸਾਨੂੰ।
ਓ
ਲੈ ਵੀ ਝੋਟੇ ਜਾਂਦਾ ਆਵੇ ਆਵੇ ਜਾਂਦਾ ਗੱਡੀ ਵਾਲਾ, ਇਹਦੇ ਕੋਲ ਗੰਡੇ ਵੀ ਹੈਗੇ, ਆਲੂ ਵੀ ਹੈਗੇ।
ਆ ਇੱਧਰ
ਅਸੀਂ ਲੈਣ ਚੱਲੇ ਗੰਡੇ ਤੇ ਆਲੂ,
ਆ ਦੇ, ਇੱਧਰ ਨੂੰ ਚੱਲ।
ਗੰਡੇ ਖਵਾਵਾਂਗੇ।
ਲੈ ਲੈ ਤਾਂ ਲਈਏ ਬਣਾ ਲਓ।
ਅਸੀਂ ਉਹਦੀ ਟੈਂਟ ਸਟੇ ਜਿਹਦੇ ਕੋਲ ਕੀਤਾ, ਅਸੀਂ ਉਹਨੂੰ ਰਿਕੁਐਸਟ ਕੀਤੀ ਹੈ ਕਿ ਸਾਨੂੰ ਭਾਂਡਾ ਦੇ ਦੇ ਯਾਰ ਬਣਾਉਣ ਨੂੰ। ਅਸੀਂ ਸਾਰਾ ਕੁਝ ਚੱਕ ਲਿਆ ਤੇ ਇੱਕ ਉਹੀ ਨਹੀਂ ਚੱਕਿਆ ਉਹ ਭਾਂਡਾ ਬਣਾਉਣ ਵਾਸਤੇ। ਸਾਡੇ ਵਰਗਾ ਪਾਗਲ ਕਿਹਨੂੰ ਕਹੂਗਾ ਉਹ।
ਮੈਨੂੰ ਲੱਗਦਾ ਹੋ ਰਿਹਾ ਪਿੰਡ ਬ్రో।
ਇੱਕ ਤੁਹਾਨੂੰ ਮੈਂ ਹਾਂ ਪਿੰਡ ਤਾਂ ਉਧਰ ਹੀ ਅੱਜ ਦੁਕਾਨ ਹੋਊਗੀ ਕਿਤੇ ਨਾ ਕਿਤੇ। ਆਪਾਂ ਇੱਕ ਉਹ ਡੋਮ ਸਟੇ ਦਿਖਾਉਣੇ ਤੇ ਇੱਕ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣੇ ਬ్రో। ਜਿਵੇਂ ਯੂਰਪ ਦੇ ਵਿੱਚ ਗੋਰੇ ਵਿਦੇਸ਼ੀ ਡੋਮ ਡੋਮ ਸਟੇ ਵਗੈਰਾ ਜਿਵੇਂ ਕਰਦੇ ਆ ਨਾ, ਉਵੇਂ ਤੁਸੀਂ ਇੱਥੇ ਵੀ ਦੇਖੋਗੇ। ਯਾਨੀ ਕਿ ਇੰਡੀਆ ਦੇ ਵਿੱਚ ਵੀ ਹੈ ਤਾਂ ਚਲੋ ਕਲਚਰ ਉਹ ਡਿਫਰੈਂਟ ਆ, ਬਟ ਇੰਡੀਅਨ ਲੋਕ ਵੀ ਹੁਣ ਜਿਹੜੇ ਹਿਮਾਚਲ ਦੇ ਲੋਕ ਵੀ ਪੈਸੇ ਪੂਸੇ ਚੰਗੇ ਖਰਚ ਕਰਕੇ ਡੋਮ ਬਣਾਉਂਦੇ ਆ। ਤੇ ਟੈਕਨੀਕ ਨਵੀਂ ਆ ਵੈਸੇ।
ਹੈਲੋ ਭਈਆ ਜੀ।
ਪੁੱਛ ਲਾ ਗੋਪੀ ਨੂੰ।
ਪਿੰਡ ਪਿੰਡ
प्याज मिल जाएगा? प्याज प्याज मिल जाएगा आपके पास?
भैया, मेरे को बोल दो ना।
प्याज मिल जाएगा बच्चे आपके पास?
हाँ जी।
प्याज प्याज मिल जाएंगे?
प्याज? नहीं।
हमें मैगी बनानी थी, हमारे पास है अब मैगी वगैरह है हमारे पास और हम
हाँ जी। वो तो आगे मिल जाएगा।
ਕਹਾਂ ਪਰ?
मैगी तो है हमारे पास बच्चे, आगे मिल जाएगा।
आगे मिल जाएगा।
कोई शॉप है करियाना की?
अ, हाँ, शायद आगे होगी।
वहाँ वहाँ घरों में होगी, वहाँ घरों में।
कितना आगे चल के जा सकते हो वहाँ पे? हम्म, ये बच्ची मिली है दुकान वाली, <laughs> वो शर्मा रही है। <laughs> ਤੇ ਅਸੀਂ ਝੋਟੇ ਲੱਭਦੇ ਪਏ ਆ ਤੇ ਗੰਢੇ, ਤੇ ਫਿਰ ਅਸੀਂ ਬਣਾਉਣੀ ਹੈ ਮੈਗੀ।
ਤੇ ਉਹ ਕੀ ਹੈ?
ਹੈਂ, ਗੋਪੀ ਕਹਿੰਦਾ ਹੋ ਗਈ ਹੋਈ।
ਉਹ ਕਾ ਹੈ?
ਚੱਲ ਝੋਟੇ ਪਹਿਲਾਂ ਡੂਮਸਡੇ ਨਾ ਡੂਮਸਡੇ ਨਾ ਦਿਖਾਈਏ, ਗੰਢੇ ਗੁੰਡੇ ਤਾਂ ਬਾਅਦ ਚ ਵੀ ਲੈ ਜਾਣਗੇ। ਉਹ ਸਾਹਮਣੇ ਜਿਹੜਾ ਖੜਾ, ਉਹ ਗਲੀਆਂ ਜਿਹੀ ਦੇ ਵਿੱਚ ਦੀ ਚੱਲਦੇ ਆ ਪਿੰਡ ਵਿੱਚ।
ਆ ਇੱਧਰ
ਤੁਹਾਨੂੰ ਅੱਜ ਪਿੰਡ ਦਿਖਾਉਣੇ ਬ్రో ਹਿਮਾਚਲ ਦਾ।
ਪਿੰਡ ਤਾਂ ਉੱਧਰ ਆ ਬ్రో, ਇਹ ਆਉਂਦੇ ਹੋਏ ਦਿਖਾ ਦੇ।
ਹਾਂ, ਨਹੀਂ ਸਹੀ ਤਾਂ ਪਿੰਡ ਇੱਧਰ ਤਾਂ ਵੈਸੇ ਜਾਣੀ ਕਿ ਕੈਂਪਿੰਗ ਕੁੰਪਿੰਗ ਜੀ ਹੋਈ ਆ।
ਹਾਂ, ਉੱਧਰ ਜਾ ਆਉਂਦੇ ਪਹਿਲਾਂ।
ਫਿਰ ਆਪਾਂ ਉੱਧਰ ਚੱਲੀਏ। ਚੱਲ ਫਿਰ ਗੋਪੀ ਮੇਰਾ ਯਾਰ ਵੀ ਢੱਠਾ ਡਟਿਆ ਹੁੰਦਾ ਨਾਲ, ਥੱਕਦਾ ਇਹ ਵੀ ਨਹੀਂ ਮੇਰੇ ਵਾਂਗੂ। ਮਨਪ੍ਰੀਤ ਤੇ ਦੂਜਾ
ਉਹਨਾਂ ਦੇ ਸ਼ਡਿਊਲ ਥੋੜਾ ਜਿਹਾ ਬਿਜੀ ਆ,
ਉਹ ਸ਼ਡਿਊਲ ਬਿਜ਼ੀ ਹੈ ਥੋੜਾ ਜਿਹਾ, ਉਹ ਅਣੇ ਅਸੀਂ ਰੈਸਟ ਕਰਨ ਤੇ ਲਾਏ ਹੋਏ ਆ, ਫੋਨ ਫਾਨ ਚਾਰਜ ਕਰੀ ਜਾਂਦੇ ਆ। ਸਵੇਰੇ ਅਸੀਂ ਪਹੁੰਚਣਾ ਆਪਣੇ ਫੌਜੀ ਯਾਰ ਕੋਲੇ ਲਦਾਖ। ਲਦਾਖ ਤੋਂ ਵੀ ਸੱਤਰ ਕਿਲੋਮੀਟਰ ਅੱਗੇ ਆ ਉਹ, ਤੇ ਚੰਗਾ ਮਾਹੌਲ ਹੋਊਗਾ ਉੱਥੇ। ਸਵੇਰ ਕੋਸ਼ਿਸ਼ ਕਰਾਂਗੇ ਅਸੀਂ ਅਰਲੀ ਮਾਰਨਿੰਗ ਨਿਕਲ ਜਾਈਏ ਤੇ ਫੇਰ ਹੀ ਜਾਇਆ ਜਾਊਗਾ। ਬੈਟਰੀ ਹੋ ਗਈ ਹੈ ਲੋ,
ਕੰਮ ਹੋ ਗਿਆ ਸਲੋ।
ਕੰਮ ਹੋ ਗਿਆ ਸਲੋ ਤੇ
ਜੇ ਬੈਟਰੀ ਬਾਹਲੀ ਲੋ ਬ్రో, ਕਰਦੇ ਬੰਦ, ਉੱਧਰ ਸ਼ੂਟ ਕਰਦੇ ਥੋੜਾ ਜਿਹਾ, ਘਰਾਂ 'ਚ ਕਰਦੇ ਬੰਦ।
ਹਾਂ, ਇਹ ਵੀ ਸਹੀ ਹੈ, ਇਹ ਵੀ ਸਹੀ ਹੈ। ਬੈਟਰੀ ਹੋ ਗਈ ਲੋ ਬ్రో। ਮੈਂ ਥੋੜਾ ਜਿਹਾ ਨਾ ਅੱਗੇ ਜਾ ਕੇ ਕਰਨਾ ਹੈ ਕਰਿਆਨੇ ਦੀ ਦੁਕਾਨ ਤੇ, ਆਪਾਂ ਲੈਣ ਦੇਣ ਕਰਾਂਗੇ ਤੇ ਫਿਰ ਉੱਥੋਂ ਵੀ ਤੁਹਾਨੂੰ ਦਿਖਾਵਾਂਗੇ ਇੱਥੋਂ ਦੀ ਦੁਕਾਨਾਂ ਕਿਹੋ ਜਿਹੀਆਂ। ਵੈਸੇ ਤਾਂ ਸਿੰਪਲ ਜਿਹੀਆਂ ਹੀ ਹੋਣਗੀਆਂ ਉਹਦੀਆਂ ਜਿਹਦੀਆਂ ਆਪਣੀਆਂ, ਪਰ ਮਾਹੌਲ ਜਿਹੜਾ ਹਿਮਾਚਲ ਦਾ ਉਹ ਵੱਖਰਾ ਹੀ ਹੈ ਬ్రో। ਠੀਕ ਹੈ, ਮਿਲਦੇ ਆ ਫਿਰ ਤੁਹਾਨੂੰ ਅੱਗੇ ਬ్రో।